ਮਹਾਕੁੰਭ ਦੇ ਵਿੱਚ ਫਿਰਦੇ ਆ, ਦੇਖ ਲਓ ਤੁਸੀਂ। ਤੇ ਜਿਹੜੇ ਲੋਕ ਕਹਿੰਦੇ ਆ ਨਾ ਵੀ ਇਹ ਇਕੱਲੇ ਹਿੰਦੂਆਂ ਦਾ ਤਿਉਹਾਰ ਆ, ਸਿੱਖਾਂ ਦਾ ਇਹਦੇ ਨਾਲ ਕੀ ਮਤਲਬ ਆ, ਇਹ ਭਰਾਵੋ ਜਿਹੜੇ ਆਪਣੇ ਅੰਨ ਖੇਤਰ ਬੋਰੇ ਵਾਲੇ ਪੰਜਾਬ ਵਾਲੇ ਮਹਾਪੁਰਸ਼ ਨੇਗੇ, ਉਹਨਾਂ ਦਾ ਆ ਗਿਆ ਖਾੜਾ। ਤੇ ਇਹਨਾਂ ਦੇ ਤੁਹਾਨੂੰ ਮੈਂ ਦਿਖਾਉਣਾ, ਇਹਨਾਂ ਦੇ ਵੀ ਹੋਰ ਵੀ ਇੱਥੇ ਬਹੁਤ ਪੰਜਾਬ ਚੋਂ ਘੱਟੋ ਘੱਟ ਪੱਚੀ ਤੀਹ ਹਜ਼ਾਰ ਬੰਦਾ ਆਇਆ ਹੋਊਗਾ, ਵੱਧ ਹੀ ਆਏ ਹੋਣਗੇ ਮੇਰੇ ਖਿਆਲ ਚ, ਮੈਂ ਘੱਟ ਕਹਿਣਾ। ਆਹ ਜਗ੍ਹਾ ਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ ਹੋਇਆ। ਬਾਈ ਨੂੰ ਪੁੱਛਦੇ ਆ, ਬਾਈ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਇਆਂ ਨੂੰ?
ਇੱਥੇ ਹੋ ਗਏ ਛੱਬੀ ਤਰੀਕ ਦੇ ਆਏ ਮੈਂ ਬਾਈ।
ਛੱਬੀ ਤਰੀਕ ਦੇ ਹੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੈ?
ਹਾਂਜੀ ਹਾਂਜੀ।
ਛੱਬੀ ਨਵੰਬਰ ਦਾ, ਯਾਨੀ ਕਿ ਦਸੰਬਰ ਦਾ।
ਹਾਂਜੀ।
ਛੱਬੀ ਦਸੰਬਰ ਦਾ ਹੈ। ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਬਾਈ ਅੰਦਰ ਮਹਾਰਾਜ ਸਰੂਪ ਨੇ ਭਰਾਵੋ। ਆਹ ਦੇਖ ਲਓ ਕਿੰਨੀ ਸੁੱਚਤਾ ਦੇ ਨਾਲ ਜਿਹੜਾ ਮਹਾਰਾਜ ਸਰੂਪ ਉਹ ਰੱਖੇ ਨੇ, ਤੇ ਜਮਾਂ ਦਰਬਾਰ ਸਾਹਿਬ ਦੀ ਸ਼ੇਪ ਆ ਗਈ, ਦੇਖ ਲਓ ਤੁਸੀਂ। ਤੇ ਇੱਧਰ ਰਾਗੀ ਸਿੰਘ ਕੀਰਤਨ ਕਰਦੇ ਆਗੇ, ਉਧਰ ਬਾਬਾ ਜੀ ਪਾਠ ਪੜ੍ਹੀ ਜਾਂਦੇ ਆ, ਦੇਖੋ ਕਿੰਨੀ ਸੁੱਚਤਾ ਦੇ ਨਾਲ। ਤੇ ਇੱਧਰ ਆਪਣੇ ਬਾਪੂ ਜੀ ਬੈਠੇ ਆਗੇ, ਪ੍ਰਸ਼ਾਦ ਦਿੰਦੇ ਆਗੇ, ਜਿੱਥੇ ਕੜਾਹ ਪ੍ਰਸ਼ਾਦ ਦਾ ਜਿਹੜਾ ਭੋਗ ਆ ਉਹ ਤਿਆਰ ਹੋਇਆ ਹੈਗਾ। ਬਾਪੂ ਜੀ ਆਪਣਾ ਕਿਹੜਾ ਪਿੰਡ ਹੈ?
ਕੋਟ ਕਰੋੜ ਕਲਾਂ।
ਕੋਟ ਕਰੋੜ ਕਲਾਂ ਹੈ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਲੈ ਗਿਆ ਜੀ ਬਾਪੂ ਜੀ ਮੈਂ ਤਾਂ ਪਤਾ ਪ੍ਰਸ਼ਾਦ। ਤੇ ਇੱਥੇ ਦੇਖੋ ਬਾਈ ਧੂਫ ਪਾਉਣ ਤੇ ਬਾਪੂ ਜੀ ਦੀ ਡਿਊਟੀ ਲੱਗੀ ਹੋਈ, ਜਿਵੇਂ ਧੂਫੀ ਬਾਪੂ ਕਹਿੰਦੇ ਦੀ ਹਨਾ, ਵੀ ਆ ਨਾਲ ਧੂਫੀ ਨੇ, ਸਹੀ ਗੱਲ ਆ ਬਾਈ। ਉਧਰ ਦੇਖੋ ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਭਰਾਵੋ ਫੋਟੋ ਬਿਰਾਜਮਾਨ ਆ, ਤੇ ਆਹ ਜਿਹੜੇ ਸਿੰਘ ਨੇ ਇਹ ਕਰ ਰਹੇ ਨੇ ਪਾਠ। ਤੇ ਦੇਖ ਲਓ ਇਹ ਬਾਈ ਪੁਸ਼ਕਰ ਦੇ ਵਿੱਚ ਆ, ਤੇ ਆਪਣੇ ਸੌਰੀ ਮਹਾਕੁੰਭ ਦੇ ਵਿੱਚ ਹੈਗਾ। ਤੇ ਹੋ ਸਾਹਮਣੇ ਬਾਈ ਜਿਹੜਾ ਲੰਗਰ ਪ੍ਰਸ਼ਾਦਾ ਉਹ ਚੱਲੀ ਜਾਂਦਾ ਭਰਾਵੋ।